ਉਹ ਪਿੱਛੇ ਇੱਕ ਬੰਦਾ ਕਹੀ ਜਾਂਦਾ, ਕਹਿੰਦਾ ਲਿਖਿਆ ਵੇਖੀਂ ਪਿੱਛੇ, ਕਹਿੰਦਾ ਪੁੱਤ ਪੈਸੇ ਦਾ। ਮੈਂ ਕਿਹਾ ਪੈਸੇ ਦਾ ਨਹੀਂ, ਪੰਮੇ ਦਾ। ਪੰਜਾਬੀ ਪੜ੍ਹੀ ਹੈ ਕਦੇ? ਮੈਂ ਕਿਹਾ ਪੰਜਾਬੀ ਤਾਂ ਆਉਂਦੀ ਨਹੀਂ ਉਹਨੂੰ।
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਅਸੀਂ ਵੀ ਘੈਂਟ ਆ। ਹਵਾ ਅੱਜ ਫਿਰ ਚੱਲਣ ਡਈ ਆ।
ਵਧੀਆ।
ਤੇ ਠੰਡੀ ਠੰਡੀ ਹਵਾ।
ਮੌਸਮ।
ਮਤਲਬ ਮੌਸਮ ਠੰਡਾ ਨਹੀਂ, ਧੁੱਪ ਹੈਗੀ ਆ, ਬਟ ਠੰਡੀ ਹਵਾ ਚੱਲਣ ਡਈ ਆ।
ਧੁੱਪ ਤਾਂ ਹੋਊਗੀ ਫਿਰ।
ਓਨੀ ਤਿੱਖੀ ਜਿਹੀ ਧੁੱਪ ਨਹੀਂ ਗੀ।
ਹਾਂ, ਤਿੱਖੀ ਧੁੱਪ ਨਹੀਂ ਗੀ, ਹਵਾ ਵਾ, ਉਹਦਾ ਕਰਕੇ ਥੋੜਾ ਜਿਹਾ ਘੱਟ ਵਾ।
ਹਵਾ ਚੱਲਦੀ ਆ ਨਾ, ਮਹਿਸੂਸ ਨਹੀਂ ਹੁੰਦੀ।
ਤੇ ਸਿੱਲੀ ਸਿੱਲੀ ਜਿਹੀ ਹਵਾ ਚੱਲਦੀ ਆ। ਤੇ ਹੁਣ ਰੋਟੀਆਂ ਪਕਾਉਣ ਲੱਗੇ ਆ ਤੇ ਫਿਰ ਅੰਮ੍ਰਿਤਸਰ ਤਾਂ ਅਸੀਂ ਹਫ਼ਤਾ ਰੁਕ ਕੇ ਜਾਣਾ ਹੁਣ। ਹੁਣ ਘਰ ਦੇ ਕੰਮ ਕਰ ਲਈਏ।
ਘਰ ਦੇ ਕੰਮ ਤਾਂ ਕਰਨੇ ਹੀ ਪੈਣੇ।
ਘੁੰਮਣ ਲਈ ਤਿਆਰ ਹੋਏ ਸੀ ਕੰਮ।
ਹੁਣ ਨੂੰ ਤਾਂ ਆਪਾਂ ਉੱਥੇ ਬੈਠਣਾ ਸੀ।
ਹਾਂ, ਮਸਾਂ ਹੀ ਘੁੰਮਣ ਲਈ ਤਿਆਰ ਹੋਏ ਸੀਗੇ।
ਬਾਬੇ ਦੇ ਘਰ ਦੀਆਂ ਰੋਟੀਆਂ ਖਾਂਦੇ ਹੋਣਾ, ਹਨਾ?
ਵੈਸੇ ਕਮੈਂਟਾਂ 'ਚ ਦੱਸਿਓ ਵੀ ਅਗਰ ਆਪਾਂ ਹਰਿਮੰਦਰ ਸਾਹਿਬ ਮੱਥਾ ਟੇਕਦੇ ਆਂ ਤੇ ਉੱਥੇ ਮਤਲਬ ਕਿੰਨੇ ਵਜੇ ਆਪਾਂ ਨੂੰ ਜਾਣਾ ਚਾਹੀਦਾ, ਜਿਸ ਟਾਈਮ ਦੇ ਵਿੱਚ ਭੀੜ ਘੱਟ ਹੋਵੇ, ਹਨਾ?
ਤੜਕੇ ਤੜਕੇ।
ਵੈਸੇ ਤਾਂ ਭੀੜ ਘੱਟ ਹੁੰਦੀ ਆ, ਹੁਣ ਆਪਾਂ ਨੂੰ ਤਾਂ ਪਤਾ ਵਾ, ਹੁਣ ਜਿਹੜੇ ਅੰਮ੍ਰਿਤਸਰ ਦੇ ਨੇੜੇ ਰਹਿੰਦੇ ਆ, ਜਿਹੜੇ ਹਰਿਮੰਦਰ ਸਾਹਿਬ ਰੋਜ਼ ਜਾਂਦੇ ਹੋਣਗੇ, ਉਹਨਾਂ ਨੂੰ ਰੋਜ਼ ਪਤਾ ਹੋਊਗਾ ਨਾ ਵੀ ਕਿਹੜੇ ਟਾਈਮ ਜਮਾਂ ਭੀੜ ਘੱਟ ਹੋਊਗੀ।
ਘੱਟ ਹੁੰਦੀ।
ਐਂ ਤਾਂ ਕਰਕੇ, ਹਨਾ। ਸੋ ਜਿਹੜੇ ਜਿਹੜੇ ਜਿਹਨਾਂ ਜਿਹਨਾਂ ਨੂੰ ਪਤਾ ਵਾ, ਉਹ ਕਮੈਂਟ 'ਚ ਦੱਸ ਦਿਓ ਸਾਨੂੰ, ਤੇ ਫਿਰ ਅਸੀਂ ਉਸ ਟਾਈਮ ਹੀ ਜਾ ਕੇ ਵੀ ਮੱਥਾ ਟੇਕ ਕੇ ਆਵਾਂਗੇ ਹਰਿਮੰਦਰ ਸਾਹਿਬ। ਪਹੁੰਚ ਤਾਂ ਅਸੀਂ ਪਹਿਲਾਂ ਹੀ ਜਾਵਾਂਗੇ, ਮੱਥਾ ਉਸ ਟਾਈਮ ਹੀ ਟੇਕਣ ਜਾਵਾਂਗੇ, ਕਿਉਂਕਿ ਫਿਰ ਭੀੜ ਬਹੁਤ ਹੁੰਦੀ ਹੈ ਨਾ, ਤਾਂ ਕਰਕੇ। ਤੇ ਹੁਣ
ਉਦੋਂ ਸੀਗੇ 2-3 ਘੰਟੇ ਉੱਥੇ ਲਾਈਨ 'ਚ ਲੱਗੇ ਰਹੇ।
ਨਹੀਂ, ਤੁਸੀਂ ਗਏ ਕਿੰਨੇ ਵਜੇ?
ਹਾਂ, ਤੇ ਦੱਸਿਆ ਇੱਕ ਨੇ, ਇਹ ਉਹ ਕਹਿੰਦੇ ਅਸੀਂ 8 ਵਜੇ ਲੱਗੇ ਸਵੇਰੇ ਲਾਈਨ 'ਚ ਤੇ ਸ਼ਾਮ ਨੂੰ 6, 5 ਵਜੇ ਟੇਕਿਆ ਮੱਥਾ।
ਕਿੰਨੇ ਵਜੇ ਗਏ? ਸਾਰੀ ਦਿਹਾੜੀ ਨਹੀਂ?
ਹਾਂਜੀ, ਸਾਰੀ ਦਿਹਾੜੀ।
ਤਾਂ ਹੀ ਤਾਂ ਕਿਹਾ, ਤੜਕੇ ਜਦੋਂ ਦਰਬਾਰ ਸਾਹਿਬ ਓਪਨ ਹੁੰਦਾ ਨਾ, ਉਦੋਂ ਹੀ ਜਾਵੇ ਬਸ। ਸਟਾਰਟਿੰਗ 'ਚ ਹੀ ਟੇਕ
ਹਾਂ, ਉਹਦੇ ਟੇਕ ਆਵੇ। ਉੱਥੇ ਕੀ ਆ, ਜਿਸ ਵੇਲੇ ਮਰਜ਼ੀ ਟੇਕ ਲੈ, ਬਾਬਾ ਤੇ ਇੱਕ ਹੀ ਆ। ਹੈਂ?
ਬਾਬਾ ਤੇ ਇੱਕ ਹੀ।
ਇੱਕ ਹੀ ਆ, ਜਦੋਂ ਮਰਜ਼ੀ ਟੇਕ ਲੈ, ਟਾਈਮ ਨਾਲ ਟੇਕ ਲੈ।
ਟਾਈਮ ਨਾਲ ਹੀ ਜਾਣਾ ਪੈਂਦਾ ਵਾ, ਟਾਈਮ ਨਾਲ ਵਧੀਆ ਰਹਿਰਾਸ ਦੇ ਟਾਈਮ ਜੋ ਰਹਿਰਾਸ ਮਤਲਬ ਸਵੇਰੇ ਜਿਹੜਾ ਹੁੰਦਾ ਵੇਲਾ ਵਧੀਆ ਹੁੰਦਾ ਨਾ, ਉਦੋਂ ਟੇਕ ਲਵੇ ਨਾ ਜਾ ਕੇ। ਟਾਈਮ ਨਾਲ ਹੀ ਜਾਵਾਂਗੇ ਮੱਥਾ ਟੇਕਣ ਦਾ। ਸਾਡੇ ਹੁਣ ਪੱਕੀ ਜਾਂਦੀਆਂ ਰੋਟੀਆਂ।
ਪਹਿਲੀ ਰੋਟੀ ਵੇਖ ਕਿੰਨੀ ਫੁੱਲ ਕੇ ਆਈ।
ਆਹ ਦੇਖੋ ਕਿੱਡੀ ਸੋਹਣੀ ਫੁਲਾਈ ਰੋਟੀ।
ਆਪੇ ਹੀ ਫੁੱਲ ਗਈ।
ਹੈਂ?
ਆਪੇ ਹੀ ਫੁੱਲੀ ਆ, ਆਪੇ ਹੀ ਫੁੱਲ ਗਈ ਸੀ।
ਆਪੇ ਫੁੱਲੀ ਹੈਗੀ। ऐसे हम ऐसे रोटी फुला देते हैं। ये फूलती रोटी है, ये गर्म होती है, इसके अंदर गैस होती है।
वो गैस हम खाते हैं, है ना?
ਹਾਂ, ਮੰਮੀ ਕਹਿੰਦੀ ਗੈਸ ਤੇ ਰੋਟੀਆਂ ਵਧੀਆ ਨਹੀਂ ਹੁੰਦੀਆਂ ਖਾਣੀਆਂ, ਪਕਾਉਣੀਆਂ।
ਵਧੀਆ ਨਹੀਂ ਹੁੰਦੀਆਂ, ਕਿਸੇ ਨੂੰ ਪੁੱਛ ਕੇ ਵੇਖ ਲਾ, ਇਹ ਵੀ ਤੈਨੂੰ ਉਹਦੇ ਹੀ ਆ ਜਾਣਗੇ ਕਮੈਂਟ।
ਸਾਰਿਆਂ ਨੇ ਉਹ ਸਾਰੇ ਪਤਾ ਕੀ ਕੀ ਕਹਿੰਦੇ? ਸਾਰੇ ਕਹਿੰਦੇ ਸੀ, ਕਹਿੰਦੇ ਤੁਸੀਂ ਤਿੰਨ ਜਣੇ ਆ, ਲੋਹ ਤੇ ਰੋਟੀ ਕਿਉਂ ਲਾਉਂਦੇ?
ਤੇ ਬਾਲਣ ਪਿਆ ਵਾ, ਓਨਾ ਚਿਰ ਹੀ ਲਾਉਣੇ ਆ।
हमारे जो बालन है वो पड़ा है अभी, ठीक है। हमारे जो बालन है वो बहुत ज़्यादा पड़ा है, तो उसको हम चूल्हे में लाते हैं।
फिनिश करना चाहते।
चूल्हे में लाते हैं, इसलिए तो करके हम लोह पर रोटी लाते हैं।
ਰੋਟੀ।
ਜੇ ਕੋਈ ਅੰਗਰੇਜ਼ੀ ਹਿੰਦੀ ਬੋਲਣ ਲੱਗੇ ਤੇ ਬੰਦਾ ਅੜ ਜਾਵੇ ਵਿੱਚ।
ਵੇਖ ਲਾ, ਤਾਂ ਹੀ ਕਿ ਆਪਦੀ ਬੋਲੀ ਆਪਦੀ ਬੋਲੀ ਹੁੰਦੀ ਆ। ਵੇਖ ਲਾ, ਪੰਜਾਬੀ ਬੋਲੀ ਐਵੇਂ ਵੇਖਿਆ, ਪੰਜਾਬੀ ਮਾਂ ਬੋਲੀ ਹੁੰਦੀ ਆ।
Yes, you are right.
ਆਪਦੀ ਬੋਲੀ ਆਪ ਨੂੰ ਆਪਦੀ ਬੋਲੀ ਵਧੀਆ ਲੱਗਦੀ ਆ।
ਅੱਜ ਅਸੀਂ ਸ਼ਾਮ ਨੂੰ ਟਰੈਕਟਰ ਲੈ ਕੇ ਜਾਵਾਂਗੇ ਮੰਡੀ।
ਉੱਥੇ ਕੀ ਕਰੋਗੇ?
ਤੇ ਉੱਥੇ ਸਾਰ ਪਬਲਿਕ ਰਿਐਕਸ਼ਨ ਚੱਕਾਂਗੇ, ਪਬਲਿਕ ਰਿਐਕਸ਼ਨ ਦਿਖਾਵਾਂਗੇ ਵੀ ਤੁਹਾਨੂੰ ਕਿੱਦਾਂ ਲੋਕੀ ਦੇਖਦੇ ਟਰੈਕਟਰ ਨੂੰ, ਸਾਰੇ ਦਿਖਾਵਾਂਗੇ। ਦੇਖਿਓ, ਮੈਂ ਕਹਿੰਦਾ ਇੰਨਾ ਸਵਾਦ ਆਉਣ ਵਾਲਾ ਨਾ, ਫਾਟੇ ਚੱਕ ਕੇ ਜਾਣੇ ਹੈ।
ਭਈਆ ਨਾ ਬਣ ਜੀਂ ਉੱਥੇ ਜਾ ਕੇ।
ਜਿਹੜੇ ਸਾਰੇ ਆ ਫਾਟੇ ਚੱਕ ਦੇਣੇ ਹੈ ਹਮਨੇ।
ਫੱਟੇ ਚੱਕ ਦੀਂ, ਤੂੰ ਸ਼ੈੱਡ ਹੀ ਓਪਨ ਕਰ ਦੀਂ ਫੱਟੇ ਚੱਕ ਕੇ, ਹੈਂ।
ਸੋ ਗੱਡੀ ਆਪਣੀ ਹੋ ਗਈ ਸਹੀ ਕੱਲ੍ਹ, ਘੈਂਟ ਲੱਗਿਆ ਪੂਰਾ ਸਿਰਾ, ਕਿਉਂਕਿ ਬਹੁਤ ਦਿਨ ਹੋ ਗਏ ਸੀ ਸਹੀ ਕਰਾਉਂਦੇ ਨੂੰ। ਗੱਡੀ ਹੋ ਗਈ ਸਹੀ, ਟਰੈਕਟਰ ਵੀ ਸਹੀ ਆਪਣਾ। ਤੇ ਹੁਣ ਆਪਾਂ ਡੈਕ ਚਲਾ ਕੇ ਦੇਖਾਂਗੇ ਇਹਦਾ। ਡੈਕ ਚਲਾਏ ਨੂੰ ਬਹੁਤ ਦਿਨ ਹੋ ਗਏ, ਚਲਾ ਕੇ ਟਰਾਈ ਕਰਾਂਗੇ ਇੱਕ ਵਾਰੀ। ਬਾਕੀ ਸਾਰਾ ਕੁਝ ਓਕੇ ਆ। ਸੋ ਕਰਦੇ ਆਂ ਆਪਾਂ ਟਰਾਈ। ਆਪਣੀ ਗੱਡੀ, ਆਪਣਾ ਟਰੈਕਟਰ ਤੇ ਆਪਣਾ ਬਾਪੂ। ਗਾਇਜ਼, ਸਾਡੇ ਮੀਂਹ ਫੁੱਲ ਸਟਾਰਟ ਹੋ ਗਿਆ। ਇੱਧਰ ਭੱਜੇ ਫਿਰਦੇ ਸਾਰੇ ਜਣੇ। ਦੂਜੀ ਕਿੱਧਰ ਗਈ? ਹਾਂ ਗਾਇਜ਼, ਮੈਂ ਕੀ ਕਿਹਾ ਸੀ? ਟਰੈਕਟਰ ਮੰਡੀ ਜਾਣਾ ਮੈਂ ਕਿਹਾ ਸੀ। ਟਰੈਕਟਰ ਜਾਣ ਵਾਲਾ ਬਣ ਗਿਆ ਕਿ ਨਹੀਂ? ਮੌਸਮ ਠੰਡੀ ਠੰਡੀ ਹਵਾ ਚੱਲ ਰਹੀ ਹੈ। ਵਾਲ ਗਿੱਲੇ ਕਰ ਲਵਾਂ ਮੈਂ? ਫੜੀ, ਸੁੱਕ ਹੀ ਗਏ ਉਹ ਵਾਲ। ਕੱਪੜੇ ਵੀ ਗਿੱਲੇ ਹੋਣਗੇ ਨਾਲ ਸੱਚ।
ਹੋਣਗੇ ਹੀ।
ਤੌਲੀਆ ਲੈ ਕੇ ਆ ਗਈ।
ਹੈਂ? ਵਾਲ ਗਿੱਲੇ ਕਰਨੇ।
ਸਾਡੇ ਫਰੈਂਡ ਸਾਨੂੰ ਮਿਲਣ ਆਏ ਸੀ। ਲੈ, ਭਾਈ ਦੰਦ ਗਿੱਲਾ ਨਾ ਹੋਏਗਾ ਭਲਾ, ਫਿਰ ਚੁੰਨੀ ਗਿੱਲੀ ਕਰਕੇ ਰੱਖ ਦੇਗਾ। ਲੈ।
ਵਾਲ ਮੁੱਛ ਸੁੱਕ ਗਏ।
ਕਦੀ ਕਦੀ ਮੀਂਹ ਪੈਂਦਾ?
ਹੋਰ ਨਹੀਂ। ਹੈਂ, ਪਿੱਛੇ ਰਹਿ ਜਾਂਦਾ ਏਦਾਂ।
ਗਾਇਸ, ਸਾਡੇ ਵੀ ਮੀਂਹ ਆ ਗਿਆ ਗਾਇਸ।
ਗਾਇਸ, ਗਾਇਸ ਭੈਣੇ, ਗਾਇਸ ਭੈਣੇ, ਸਾਡੇ ਮੀਂਹ ਆ ਗਿਆ ਸੀ। ਕਿਵੇਂ ਕਹਿੰਦੀ ਹੁੰਦੀ? Hello friend.
ਹਲੇ ਅਸੀਂ ਮੰਡੀ ਜਾਣਾ ਟਰੈਕਟਰ ਲੈ ਕੇ।
ਸਾਨੂੰ ਤਾਂ ਚੜ੍ਹਾਇਆ ਨਹੀਂ ਟਰੈਕਟਰ ਤੇ ਹਜੇ।
ਹੈਂ?
ਸਾਨੂੰ ਟਰੈਕਟਰ ਤੇ ਚੜ੍ਹਾਇਆ ਨਹੀਂ।
ਆਹੋ।
ਤੁਸੀਂ ਚੜ੍ਹੀ ਨਹੀਂ।
ਇਹ ਕਹਿੰਦਾ ਜੇਸੀਬੀ ਨਾਲ ਚੜ੍ਹਾਉਣੀਆਂ ਪੈਣੀਆਂ, ਦੋਸਤੋ, ਚੜ੍ਹ ਨਹੀਂ ਹੋਣਾ ਸਾਡੇ ਕੋਲ।
ਤੇ ਲਾਊਗਾ ਕੌਣ ਉੱਤੋਂ?
ਜੇਸੀਬੀ ਲਿਆਵਾਂਗੇ ਐਡੀ ਕੀ।
ਹੈਂ? ਬਹੁਤ ਤੇਜ਼ ਆ ਮੈਨੂੰ ਲੱਗਦਾ ਮੀਂਹ, ਹਨਾ?
ਹਾਂ।
ਥੋੜ੍ਹਾ ਚਿਰ ਪਹਿਲਾਂ ਕਿੰਨੀ ਗਰਮੀ ਸੀ, ਦੇਖ ਲੈ ਧੁੱਪ ਕਿੰਨੀ ਸੀ। ਮੰਮੀ ਭਾਂਡੇ ਰੱਖ ਕੇ ਮੀਂਹ ਇਕੱਠਾ ਕਰੀ ਜਾਂਦੀ।
ਬੈਟਰੀ ਚ ਪਾਵਾਂਗੇ, ਬੈਟਰੀ ਚ ਮੀਂਹ ਦਾ ਪਾਣੀ।
ਗਾਇਸ ਵੀਰੇ, ਆਪਣੇ ਮੀਂਹ ਨੇ ਤਾਂ ਅੱਜ ਵਾਟ ਹੀ ਕੱਢ ਦੀ ਏ। ਮੀਂਹ ਵੇਖੋ, ਪੂਰਾ 15 ਮਿੰਟ, 20 ਮਿੰਟ ਹੋ ਗਏ ਲਗਾਤਾਰ ਆਸੇ ਸਪੀਡ ਨਾਲ ਲੱਗਿਆ। ਚੌਲ ਕਿ ਪਾਸਤਾ?
ਫਰਕ ਆ ਗਈ।
ਚੌਲ, ਪਾਸਤਾ।
ਪੋਹਾ। ਪੋਹਾ ਸੀ।
ਪੋਹਾ ਕਦੋਂ ਬਣਾਇਆ?
ਉਹ ਭੁੱਖ ਲੱਗੀ ਸੀ।
ਨਹੀਂ, ਪੋਹਾ ਨਹੀਂ ਬਣਾਇਆ, ਪਾਸਤਾ ਬਣਾਇਆ। ਗਾਇਸ ਵੀਰੇ, ਮੀਂਹ ਸਾਡੇ ਬਹੁਤ ਤੇਜ਼ ਹੋ ਗਿਆ। ਫੱਟ ਹੀ ਚੱਕ ਦੀ ਯਾਰ, ਇੰਨਾ ਵੀ।
ਤੇਜ਼ ਹੋ ਗਿਆ, ਉਹ ਛੱਤ ਤੇ ਲਵਾਓ। ਤੇਜ਼ ਹੋ ਗਿਆ, ਸਲਾਬ ਆ ਗਿਆ, ਸਾਰਾ ਕਲਰ ਹੋ ਜਾਊਗਾ।
अपने ऐसे करते हैं, ट्रैक्टर का एक टायर बेच के ऊपर ईंटें लगा देते हैं, है ना? ਇੱਕ ਟਾਇਰ ਲਾ ਜਾਣਗੇ।
ਕੀ?
ਇੱਕ ਟਾਇਰ ਨਾਲ ਲੱਗ ਜਾਣਗੀਆਂ ਇੱਟਾਂ।
ਹਾਂ, ਹੁਣ ਟਾਇਰ ਵੇਚਣਾ ਨਹੀਂ।
ਇੱਕ ਟਾਇਰ ਵੇਚ ਦਿੰਦੇ ਆ।
ਕੋਈ ਨਹੀਂ, ਲਵਾਵਾਂਗੇ ਤਾਂ ਉਦਾਂ ਹੀ ਲਵਾਵਾਂਗੇ। ਉਹ ਗੱਡੀ ਕਿੰਨੀ ਸੋਹਣੀ ਨਿਕਲ ਆਈ।
ਮੀਂਹ ਪਈ ਜਾਂਦਾ ਉੱਤੇ। ਸੋ ਹੁਣ ਚੱਲੇ ਸੀ ਮੰਡੀ। ਸੋ ਟਰੈਕਟਰ ਦਾ ਰੀਐਕਸ਼ਨ ਦੇਖਦੇ ਆ ਸਾਰਿਆਂ ਦਾ ਕੀ ਨਿਕਲਦਾ। ਲੈ ਕੇ ਚੱਲੇ ਅੱਜ। ਮੀਂਹ ਪਿਆ ਸੀ, ਮੌਸਮ ਠੰਡਾ ਹੋ ਗਿਆ। ਮੰਡੀ ਚੱਲ ਕੇ ਦੇਖਦੇ ਹਾਂ ਹੁਣ ਕੀ ਰਿਐਕਸ਼ਨ ਆ। ਹਾਂਜੀ, ਆਪਾਂ ਪਿੱਛੇ ਲਵਾਉਣ ਲੱਗੇ ਸੀ ਇੰਸਟਾਗ੍ਰਾਮ ਤੇ YouTube ਦਾ ਲੋਗੋ daaku_307 ਵਾਲਾ। ਬਹੁਤ ਐਡਾ ਵੱਡਾ।
ਬਹੁਤ ਆ, ਬੱਲੇ ਬੱਲੇ ਆ, ਨਾਲੇ ਵਧੀਆ ਪ੍ਰੋਪਰ ਆ ਨਾ।
ਸਾਈਜ਼ ਪੂਰਾ।
ਨਾਲੇ ਸਾਈਜ਼ ਪੂਰਾ, ਨਾਲੇ ਦਿਖਦਾ ਹੀ ਵਧੀਆ।
ਐਡਾ ਕੁ ਤਾਂ ਚਾਹੀਦਾ ਸੀ ਕਿ ਨਹੀਂ?
ਹਾਂ, ਸਹੀ। ਗੱਡੀ ਨਾਲ ਦਾ ਹੀ ਹੋ ਗਿਆ, ਸੇਮ ਹੀ।
ਹਾਂ।
ਐਂ ਲੱਗਦਾ ਹਨਾ ਵੀ।
ਹੋਰ, ਹੋਰ। ਬਸ ਥੱਲੇ ਡੀ ਬਰਾਬਰ ਨਾਪ ਲਈਂ ਨਾ ਥੱਲੇ।
ਹਾਂ, ਉਹ ਤਾਂ ਨਾਪਣਾ।
ਹਾਂ।
ਇੱਧਰ ਕਰਾਂਗੇ, ਘੱਟਾ ਹੋਵੇ, ਦੇਖਿਓ ਥੋੜ੍ਹਾ ਜਿਹਾ।
ਵੈਸੇ ਯਾਰ ਮੈਨੂੰ ਤਾਂ ਠੀਕ ਲੱਗਦਾ।
ਸਹੀ ਲੱਗਿਆ ਯਾਰ ਮੈਨੂੰ ਤਾਂ।
ਸਹੀ ਹੈ।
ਮੈਂ ਤੇ ਤੋਰਾਂ ਨਾ, ਪਰ ਤੂੰ ਨਹੀਂ ਰੱਖੀ, ਠੀਕ ਆ?
ਉਹ ਪਿੱਛੇ ਇੱਕ ਬੰਦਾ ਕਹੀ ਜਾਂਦਾ, ਕਹਿੰਦਾ ਲਿਖਿਆ ਵੇਖੀਂ ਪਿੱਛੇ, ਕਹਿੰਦਾ ਪੁੱਤ ਪੈਸੇ ਦਾ। ਮੈਂ ਕਿਹਾ ਪੈਸੇ ਦਾ ਨਹੀਂ, ਪੰਮੇ ਦਾ। ਪੰਜਾਬੀ ਪੜ੍ਹੀ ਹੈ ਕਦੇ? ਮੈਂ ਕਿਹਾ ਪੰਜਾਬੀ ਤਾਂ ਆਉਂਦੀ ਨਹੀਂ ਉਹਨੂੰ।
ਆਹ ਗੱਲ ਸੁਣਾ ਲੱਗ ਗਈ।
ਠੀਕ ਹੈ ਯਾਰ।
ਕਹਿੰਦਾ ਪੁੱਤ ਪੈਸੇ ਦਾ।
ਹਾਂ।
ਹਾਂਜੀ, ਤੇ ਤੁਸੀਂ ਟਰੈਕਟਰ ਦਾ ਰੀਐਕਸ਼ਨ ਚੈੱਕ ਕੀਤਾ, ਕਿੰਨਾ ਘੈਂਟ ਸੀਗਾ। ਤੇ ਮਤਲਬ ਸਾਰਿਆਂ ਨੇ ਵਲੌਗ ਨੂੰ ਦੇਖਿਆ ਹਨਾ, ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ ਵੀ ਰੀਐਕਸ਼ਨ ਕਿੱਦਾਂ ਲੱਗਿਆ ਟਰੈਕਟਰ ਦਾ। ਤੇ ਟਰੈਕਟਰ ਦਾ ਰੀਐਕਸ਼ਨ ਇਦਾਂ ਦਾ ਹੀ ਹੁੰਦਾ ਹਮੇਸ਼ਾ ਹੀ, ਕਿਉਂਕਿ ਜਦੋਂ ਵੀ ਅਸੀਂ ਮਾਰਕੀਟ ਲੈ ਕੇ ਜਾਂਦੇ ਹਾਂ, ਕਿਉਂਕਿ ਆਪਣੇ ਲਾਗੇ ਨੇੜੇ ਕੋਈ ਇਦਾਂ ਤਿਆਰ ਕਰਵਾਇਆ ਨਹੀਂ ਕਿਸੇ ਨੇ, ਮਤਲਬ ਇੰਨਾ ਮੋਡੀਫਾਈ ਨਹੀਂ ਕਰਵਾਇਆ ਕਿਸੇ ਨੇ ਟਾਇਰ ਟੂਰ ਹਨਾ। ਐਂਪ ਊਂਪ ਤਾਂ ਸਾਰੇ ਹੀ ਲਾਈ ਫਿਰਦੇ ਆ, ਬਟ ਟਾਇਰ ਟੂਰ ਪਾਉਣੇ ਹਨਾ ਇਦਾਂ। ਮਤਲਬ ਛੋਟਾ ਟਰੈਕਟਰ, ਵੱਡੇ ਟਰੈਕਟਰ ਤਾਂ ਚੱਲ 4x4 ਹੁੰਦਾ ਹੀ ਆ, ਉਹਦੇ ਟਾਇਰ ਹੁੰਦੇ ਹੀ ਇਦਾਂ ਦੇ। ਵੱਡੇ ਟਰੈਕਟਰ, ਛੋਟੇ ਟਰੈਕਟਰ ਇਦਾਂ ਦਾ ਕਿਸੇ ਨੇ ਨਹੀਂ ਤਿਆਰ ਕਰਵਾਇਆ। ਤੇ ਸਾਰਿਆਂ ਨੇ ਦੱਸਣਾ ਵੀ ਅੱਜ ਦਾ ਵਲੌਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਅਗਰ ਵਲੌਗ ਵਧੀਆ ਲੱਗਿਆ ਹੋਵੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਆਪਾਂ ਅਗਲੇ ਵਲੌਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।